ਇਸ ਵਾਸਨਾ ਨੇ, ਅਸੀਮ ਵਾਸਨਾ ਨੇ ਮਹਾਨ ਗਿਆਨੀ ਨੂੰ ਭ੍ਰਸ਼ਟ ਕੀਤਾ। ਕਿਹੜਾ ਗਿਆਨੀ? ਬ੍ਰਹਮਾ। ਸਾਰੇ ਗਿਆਨੀਆਂ, ਅੱਜ ਤੱਕ ਜਿੰਨੇ ਗਿਆਨੀ ਹੋਏ ਨੇ, ਕਥਾਵਾਚਕ ਹੋਏ ਨੇ, ਇੰਜ ਕਹਿ ਲਈਏ ਸਿਰਮੌਰ ਹੈ ਬ੍ਰਹਮਾ, ਕਥਾ ਕਰਦਾ ਸੀ। ਵੇਦ ਸਿਰਫ ਉਚਾਰਨ ਹੀ ਨਹੀਂ ਕੀਤੇ, ਕਥਾ ਕਰਦਾ ਸੀ। ਸਰੋਤਿਆਂ ਦੇ ਵਿੱਚ ਵਿਸ਼ਨੂੰ ਵੀ ਬੈਠਦਾ ਸੀ, ਸ਼ੰਕਰ ਵੀ ਬੈਠਦਾ ਸੀ। ਸਰੋਤਿਆਂ ਦੇ ਵਿੱਚ ਬ੍ਰਹਮੇ ਦੀ ਬੱਚੀ ਸੁਰਸਤੀ, ਸਾਰਦਾ, ਸਰਸਵਤੀ, ਮਹਾਨ ਵਿਦਵਾਨ ਔਰ ਵਿਦਿਆ ਦੀ ਦਾਤੀ ਮੰਨੀ ਜਾਂਦੀ ਹੈ। ਉਹ ਵੀ ਬੈਠਦੀ ਸੀ, ਸੁਣਦੀ ਸੀ, ਆਪਣੇ ਪਿਤਾ ਨੂੰ ਸੁਣਦੀ ਸੀ। ਇੱਕ ਦਿਨ 16 ਸਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ। ਦ੍ਰਿਸ਼ਟੀ ਟਿਕੀ ਸੁਰਸਤੀ ਤੇ, ਤੇ ਟਿਕੀ ਰਹਿ ਗਈ। ਦ੍ਰਿਸ਼ਟੀ ਹਟੀ ਨਹੀਂ, ਲੋਚਨ, ਲੋਚਾ ਇਹ ਹਟੀ ਨਹੀਂ, ਲੋਚਾ ਹਟੀ ਨਹੀਂ, ਵੇਖਣ ਦੀ ਲੋਚਾ ਹਟੀ ਨਹੀਂ। ਹੁਣ ਸੁਰਸਤੀ ਜਿਹੜੀ ਇਤਨੀ ਗਿਆਨਵਾਨ ਸੀ, ਉਹਨੇ ਦੇਖਿਆ ਜਿਹੜੀ ਲੋਚਾ ਹੈ, ਭ੍ਰਸ਼ਟ ਹੋ ਗਈ। ਸੁਰਸਤੀ ਚੂੰਕਿ ਸੂਝਵਾਨ ਸੀ, ਉਹਨੇ ਦੇਖ ਲਿਆ, ਉਹ ਸਾਹਮਣੇ ਤੋਂ ਉੱਠ ਕੇ ਨਾ ਸੱਜੇ ਪਾਸੇ ਆਣ ਬੈਠੀ। ਹੁਣ ਕਹਿੰਦੇ ਤੇ ਨੇ ਬ੍ਰਹਮੇ ਨੇ ਇਧਰ ਮੂੰਹ ਬਣਾ ਲਿਆ, ਨਹੀਂ, ਹੋ ਸਕਦਾ ਮੂੰਹ ਹੀ ਇਧਰ ਫੇਰ ਲਿਆ ਹੋਵੇ, ਇੰਜ ਕੀਤਾ। ਔਰ ਕਹਿੰਦੇ ਨੇ ਕਥਾ ਵਿਚਕਾਰ ਬੈਠ ਕੇ ਕਰਦਾ ਸੀ, ਚਾਰੋਂ ਪਾਸੇ ਦੇਵਤੇ ਬੈਠਦੇ ਸਨ। ਤੇ ਸੁਰਸਤੀ ਨੇ ਦੇਖਿਆ ਤੇ ਦ੍ਰਿਸ਼ਟੀ ਮੇਰੇ ਤੇ। ਉਹ ਸੱਜੇ ਤੋਂ ਉੱਠ ਕੇ ਨਾ ਇਧਰ ਖੱਬੇ ਪਾਸੇ ਆਣ ਬੈਠੇ। ਉਹ ਸੰਗਤਾਂ ਤੇ ਚਾਰੋਂ ਪਾਸੇ ਬੈਠੀਆਂ ਸਨ, ਬ੍ਰਹਮੇ ਨੇ ਖੱਬੇ ਪਾਸੇ ਮੂੰਹ ਮੋੜ ਲਿਆ। ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵ ਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ੍ਹ ਗਿਆ। ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ, ਇਹ ਕਰ ਕੀ ਰਿਹਾ? ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਵੇਦ ਵਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਂਦਾ, ਵੇਖ ਸੁਰਸਤੀ ਰੂਪ ਲੁਭਾਣਾ।